ਕੀ ਨਾ ਆਪਣਾ ਤੇ ਕੀ ਮੈਟਰ ਹੈ ਜੀ ਸਕੋਰ ਮਰ ਰਹੇ ਹਾਂ ਜੀ ਮੁੰਡੇ ਦਾ ਕਿੰਨਾ ਨਾਮ ਕਰਨਦੀਪ ਸਿੰਘ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਜਗਦੇਵਲਾ ਦੇ ਹਾਂ ਜੀ ਤੇ ਮੁੰਡਾ ਕੀ ਕਰਦਾ ਸੀ ਮੁੰਡਾ ਭਾਜੀ ਕਾਰਖਾਨੇ ਲੱਗਾ ਸੀ ਉੱਥੇ ਜਾਂਦਾ 9000 ਰੁਪਏ ਲੈਂਦਾ ਹਾਂ ਉਹਨਾਂ ਨੂੰ ਪੁੱਛ ਲੈ ਕੇ ਕੀ ਇਹ ਕੰਦਰੀ ਗੈਂਗਸਰਾਂ ਦੇ ਨਾਲ ਲਿੰਕ ਹੈ ਕਿਸੇ ਪਿੱਛੇ ਕੋਈ ਲਿੰਕ ਨਹੀਂ ਹੈਗਾ ਉਹਨਾਂ ਦੇ ਨਾਲ ਨਾ ਹਨੂ ਪਤਾ ਨਹੀਂ ਵੀ ਇੱਕ ਤੁਹਾਡੇ ਪਿੰਡ ਦਾ ਲਾਪਰੀ ਤੇ ਗਾਈ ਉਹਦੇ ਨਾਲ ਕਹਿੰਦੇ ਉਹਦੇ ਯਾਰੀ ਕੀ ਨਹੀਂ ਯਾਰੀ ਨਹੀਂ ਸਾਰੀ ਯਾਰ ਦੇ ਹਾਂਜੀ ਪਿੱਛੇ ਚੌਂਕੀ ਦੇ ਉੱਤੇ ਬਲਾਸ ਹੋਇਆ ਸੀ ਉਹ ਕਹਿੰਦੇ ਵੀ ਉਹਦੇ ਵਿਸ਼ਾਸ਼ ਨਹੀਂ ਕਹਿੰਦਾ ਕੋਈ ਕੋਈ ਪਤਾ ਨਹੀਂ ਹਨੂ ਸਾਡੇ ਨਾਲ ਕਦੇ ਮੁੰਡੇ ਨੇ ਕੁਝ ਦੱਸਿਆ ਹੋਵੇ ਨਹੀਂ ਨਹੀਂ ਕੁਝ ਨਹੀਂ ਦੱਸਿਆ ਹਨੂ ਦੀ ਜਾਨੀ ਹਾਂਜੀ ਬਾਕੀ ਤੁਸੀਂ ਸਾਰੀ ਪਬਲਿਕ ਇੰਨਾ ਤੇ ਅੱਜ ਤੱਕ ਜਾਣਦੇ ਹੋ ਆਨਲਾਈਨ ਹੈ ਸਾਰੀ ਪਬਲਿਕ ਤੂੰ ਇੰਨੀ ਕਿਤੇ ਨੌਲੇਜ ਹੁੰਦੀ ਮੇਰਾ ਵੀਰਾ ਛੋਟਾ ਜਿਹਾ ਆ ਉਹਦੇ ਸ਼ੌਂਕ ਸੀ ਕਦੀ ਉਹਨੇ ਕਬੂਤਰ ਰੱਖਲੇ ਕਦੀ ਉਹਨੇ ਡੌਗੀ ਰੱਖ ਲਿਆ ਕਦੀ ਕੋਸ਼ ਰੱਖ ਲਿਆ ਸਾਡੇ ਘਰ ਦੇ ਹਾਲਾਤ ਵੇਖੋ ਇਦਾਂ ਦੇ ਗੈਂਗਸਟਰ ਦੇ ਹਾਲਾਤ ਹੁੰਦੇ ਆ ਉਧਰ ਦੇਖੋ ਤੱਪੜ ਪਾ ਪਾ ਕੇ ਆਪਾਂ ਗੁਜ਼ਾਰਾ ਕਰਦੇ ਆ ਇਹੋ ਜਿਹੇ ਹਾਲਾਤ ਹੁੰਦੇ ਸਭ ਤੋਂ ਛੋਟਾ ਹੱਲੇ ਉਹਨੇ ਥੋੜੀ ਦੇਰ ਹੋਈ ਆ ਪਲੱਸ 2 ਕੀਤੀ ਕੰਮ ਚ ਪਾ ਦਿੱਤਾ ਸਾਡੇ ਜਿਹੇ ਗੈਂਗਸਟਰ ਨਾਲ ਲਿੰਕ ਹੋਣ ਤੇ ਪੜਦੇ ਪੜਦੇ ਕੰਮਾਂ ਤੇ ਪੈ ਗਿਆ ਜੇ ਇਹਨੇ ਸਾਡੇ ਹਾਲਾਤ ਵੇਖੋ ਸਾਰੇ ਇੱਧਰ ਸਾਡੇ ਕੀ ਹੈਗੇ ਕੋੜ ਕਰਪਤ ਕਿੱਡੀ ਕਬੂਦਰਾ ਉਹ ਵੀ ਖੁੱਡਾ ਜੋ ਉਹ ਤਾਂ ਦੇ ਨਹੀਂ ਸਾਡੇ ਘਰ ਦੇ ਹਲਾਤੀ ਬਸ ਘਾ ਡੰਗਰ ਵਿੱਚ ਹਲਾਤੀ ਛੋਟੇ ਪੜਦੇ ਪੜਦੇ ਹੀ ਕੰਮਾਂ ਤੇ ਲੱਗ ਗਏ ਆਪਣੇ ਘਰ ਸਵਾਰਿਆਂ ਲਈ ਬਸ ਤੇ ਤੁਹਾਨੂੰ ਗੈਂਗਸਟਰਾਂ ਦਾ ਨਾਮ ਦੇ ਦਿੰਦੇ ਕੋਈ ਮੜਾ ਜੇ ਵੀ ਉੱਠ ਜਾਂਦਾ ਨਾ ਰੀਤ ਹੀ ਚੱਲ ਗਈ ਰਵਾਜ ਹੀ ਚੱਲ ਗਈ ਉਹਨੂੰ ਗੈਂਗਸਟਰਾਂ ਦਾ ਨਾਮ ਦੇਤਾ ਉਹਨੂੰ ਅੱਤਵਾਦੀਆਂ ਦਾ ਨਾਮ ਦੇਤਾ ਐਦਾਂ ਨਹੀਂ ਹੁੰਦਾ ਹਰ ਕੋਈ ਆਪਣੀ ਮਿਹਨਤ ਨਾਲ ਉੱਠਦਾ ਜਰੂਰੀ ਥੋੜੀ ਹੈ ਕਿ ਸਾਰੇ ਇੱਥੇ ਜੇ ਕੋਈ ਗਲਤ ਕਰਨ ੜਿਆ ਤੇ ਸਾਰੀ ਦੁਨੀਆ ਹੀ ਗਲਤ ਹੈ ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ ਇਦਾਂ ਨਹੀਂ ਹੁੰਦਾ ਇਹੋ ਜਿਹਾ ਹਲਾਕ ਤੁਹਾਡੇ ਘਰ ਦੇ ਦੱਸੋ ਤੇ ਕੀ ਮੈਟਰ ਹੈ ਗਾ ਜਰੂਰ ਅਰਜਿੰਦਰ ਸਿੰਘ ਕੀ ਹੋਇਆ ਕੀ ਇਹ ਬੇਟੇ ਸਾਡੇ ਨੂੰ ਚੁੱਕ ਕੇ ਲੈ ਗਏ ਜੀ ਵਿਆਹ ਤੋਂ ਕੀ ਨਾਮ ਤੁਹਾਡੇ ਬੇਟੇ ਦਾ ਪਰਮਜੀਤ ਸਿੰਘ ਹਾਂ ਠੀਕ ਹੈ ਕੌਣ ਲੈ ਕੇ ਚੁੱਕੇ ਪੁਲਿਸ ਵਾਲੇ ਚੁੱਕ ਕੇ ਲੈ ਗਏ ਜੀ 5 ਵਜੇ ਪੁਲਿਸ ਵਾਲੇ ਹੁਣ ਆ ਕੇ ਉਹਦੇ ਹਥਿਆਰ ਹਥਿਆਰ ਕੁਝ ਨਹੀਂ ਵਿਆਹ ਤੋਂ ਖੜਿਆ ਉਹ ਤੋਂ ਵੇਖੋ ਤੁਸੀਂ ਵੀਡੀਓ ਕਢਾ ਕੇ ਵੀ ਉੱਥੇ ਹੈਗਾ ਕੋਈ ਹਥਿਆਰ ਉਹਨਾਂ ਕੋਲ ਤੋਂ ਖੜਿਆ ਗਿਆ ਕੀ ਜੀ ਨਾਮ ਤੁਹਾਡੇ ਬੇਟੇ ਦਾ ਕਰਨਦੀਪ ਸਿੰਘ ਉਹ ਕਹਿੰਦੇ ਵੀ ਗੈਂਗਸਟਰਾਂ ਦੇ ਨਾਲ ਲਿੰਕ ਹੈ ਹੀ ਉਹਨਾਂ ਦੇ ਉਹ ਤਾਂ ਜੋ ਮਰਜ਼ੀ ਕਰ ਜਾਂਦੇ ਗੈਂਗਸਟਰ ਉਹ ਤੋਂ ਵੇਖ ਰਿਹਾ ਗੈਂਗਸਟਰ ਆ ਗਏ ਉਹ ਤੇ ਕੰਮ ਤੇ ਜਾਂਦਾ ਜੋ ਮੀਠਾ ਰੋਡ ਠੀਕ ਹੈ ਕੰਮ ਤੇ ਕੰਮ ਕੀ ਕਰਦਾ ਸੀ ਕੰਮ ਕਾਰਖਾਨੇ ਦਵਾਈ ਵਾਲੀ ਫੈਕਟਰੀ ਲੱਗਾ ਜੀ ਮੈਨੂੰ ਤੁਹਾਨੂੰ ਲੱਗਾ ਕਦੇ ਕਿ ਇਹ ਗੈਂਗਸਟਰ ਨਾਲ ਗੱਲਬਾਤ ਲਾਈ ਵੀ ਸਾਡੇ ਕੋਲ ਨੱਕ ਆਇਆ ਸਾਨੂੰ 1.5 ਮਹੀਨਾ ਅੱਗੇ ਖੜ ਖੜ ਪੜਤਰਾ ਨਾ ਕੋ ਸਾਢੇ ਕਰ ਆਇਆ ਨਾ ਕੋ ਗਿਆ ਆ ਕੋਈ ਪਰ ਫਿਰ ਸਭ ਲੋਕਾਂ ਨੇ ਕਿਹਾ ਗਿਆ ਕਿ ਜਿਹੜੇ ਉੱਥੇ ਪਿੱਛੇ ਜੀ ਚੌਕੀ ਦੇ ਵਿੱਚ ਇਨਵੋਲ ਹੋ ਗਏ ਸਾਨੂੰ ਵੀ ਇਹ ਗੱਲ ਤਾਂ ਕੋਈ ਪਤਾ ਨਹੀਂ ਕੋਈ ਹੋਇਆ ਕਿੰਨੇ ਕੀਤਾ ਨਹੀਂ ਕੀਤਾ ਇਤਨਾ ਤਾਂ ਸੜਕ ਦੇ ਜਿڑا ਮਰਜੀ ਖਲੋ ਸਕਦਾ ਹੈ ਨਾ ਘਾਰ ਕੋਈ ਸਕਦਾ ਮਰ ਉਹਰ ਤੇ ਜਾਰੀ ਸਮਾਜ ਦੇ ਕਿ ਨੇ ਜਾ ਚੁਕੇ ਆ ਗਏ ਤਾਂ ਲੱਗਦਾ ਹਾਂ ਜੀ ਜਾ ਚੁਕੇ ਆ ਬੇਟੇ ਦੀ ਬੇਦੀ ਹੋ ਗਈ ਉਠਾ ਲੈ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਅੰਦਰ ਜੀ ਸਾਬ ਕੀ ਨਾ ਆਪਣਾ ਨਾਮ ਹਾਂਜੀ ਮੈਡਮ ਆਪਣਾ ਨਾਮ ਦੱਸ ਕੇ ਮੇਰਾ ਨਾਮ ਪਰਮਜੋਤ ਹੈ ਹਾਂਜੀ ਕਰਨਦੀਪ ਦੀ ਮੈਂ ਕਜਨ ਸਿਸਟਰ ਹਾਂ ਹਾਂਜੀ ਉਹ ਮੇਰੇ ਚਾਚਾ ਜੀ ਦਾ ਬੇਟਾ ਹਾਂਜੀ ਤੇ ਕੀ ਹੋਇਆ ਕੀ ਕਰਨ ਦੇ ਨਾਲ ਕਰਨ ਦੇ ਨਾਲ ਇਸ ਤਰ੍ਹਾਂ ਹੋਇਆ ਹੈ ਕਿ ਉਹਨੂੰ ਪਰਸੋਂ 2:30 ਵਜੇ ਦੁਪਹਿਰ ਦੇ ਟਾਈਮ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ ਸਾਨੂੰ ਨਹੀਂ ਪਤਾ ਕੋਈ ਕਹਿੰਦਾ ਉਹ ਸੀਆਈਡੀ ਹੈ ਕੋਈ ਕਹਿੰਦਾ ਉਹ ਸੀਏ ਸਟਾਫ ਹੈ ਸਾਨੂੰ ਨਹੀਂ ਪਤਾ ਉਹ ਕੌਣ ਹੈ ਕੌਣ ਨਹੀਂ ਹੈ ਉਹ ਪੁਲਿਸ ਹੀ ਠੀਕ ਹੈ ਪਤਾ ਨਹੀਂ ਉਹ ਸਾਡੇ ਕਿਸੇ ਵੀ ਫੈਮਿਲੀ ਮੈਂਬਰ ਨਾਲ ਨਹੀਂ ਮਿਲਾਇਆ ਇੱਕ ਉਹ ਫੰਕਸ਼ਨ ਤੇ ਗਿਆ ਹੈ 2:30 ਵਜੇ ਜਸਟ ਉਹਨੂੰ ਫੰਕਸ਼ਨ ਤੋਂ ਹੀ ਚੁੱਕਿਆ ਗਿਆ ਹੁਣ ਪੁਲਿਸ ਕਹਿ ਰਹੀ ਹੈ ਕਿ ਰਾਤ ਚੁੱਕ ਕੇ ਲਿਆਂਦਾ ਆ ਆਪਰ ਉਹਦੇ ਕੋਈ ਹਥਿਆਰ ਲਏ ਕਈ ਕੁਛ ਬੋਲਦੀ ਪਈ ਸਾਡੇ ਘਰ ਦੇ ਹਾਲਾਤਾਂ ਤੋਂ ਪੁਲਿਸ ਜੱਜ ਕਰ ਸਕਦੀ ਕਿ ਅਹੀਂ ਇਹੋ ਜੇ ਬੰਦੇ ਆ ਸਾਡੇ ਕੋਲ ਹਥਿਆਰ ਹੋਣਗੇ ਉਹ ਹੋਣਗੇ ਉਹ ਨਜਾਇਜ਼ ਫਸਿਆ ਹੈ ਵੈਸੇ ਮੁੰਡਿਆਂ ਨਾਲ ਇੱਧਰ ਉੱਧਰ ਉਹਦਾ ਕੋਈ ਮਾੜਾ ਬਹਿਣ ਖਲੋਣ ਨਹੀਂ ਸੀ ਕੋਈ ਕੁਛ ਨਹੀਂ ਹੋਇਆ ਕਿ ਕਾਰਖਾਨੇ 'ਚ ਸਿਰਫ ਜਾਂਦਾ ਸੀ ਕੰਮ ਤੇ ਲੱਗਾ ਸੀ ਲਪਰੀਤ ਵਿੱਚ ਇਨਵੋਇਲ ਵਗੈਰਾ ਲਪਰੀਤ ਨਾਲ ਉਹਦਾ ਕਿਸ ਤਰ੍ਹਾਂ ਦਾ ਰਿਲੇਸ਼ਨ ਲਪਰੀਤ ਸਾਡੇ ਵਿਲੇਜ ਤੋਂ ਬਿਲੋਂਗ ਕਰਦਾ ਉਹ ਸਾਡੇ ਪਿੰਡ ਦਾ ਹੈ ਪਰ ਸਾਨੂੰ ਕੋਈ ਪਤਾ ਨਹੀਂ ਸਾਡੇ ਮੁੰਡੇ ਦਾ ਉਹਦਾ ਬੈਨ ਖਲੋਣ ਨਹੀਂ ਹੈਗਾ ਸੀ ਕਿਉਂਕਿ ਸਾਡੇ ਪੇਰੈਂਟਸ ਨੇ ਸਾਡੇ ਮੁੰਡਿਆਂ ਨੂੰ ਇੰਨਾ ਕ ਡਾਂਟ ਕੇ ਰੱਖਿਆ ਹੋਇਆ ਕਿ ਉਹ ਗਲਤ ਬੰਦਿਆਂ ਨਾਲ ਨਾ ਹੀ ਬੈਠਣ ਪਰ ਫਿਰ ਵੀ ਪਤਾ ਨਹੀਂ ਜਦੋਂ ਪੁੱਤੀ ਜਿੱਦਾਂ ਇੱਕ ਕਹਿ ਦਿੰਨੇ ਕਿ ਮੁੰਡੇ ਇਦਾਂ ਉਦਾਂ ਇੱਕ ਦੂਜੇ ਨੂੰ ਬੁਲਾ ਲੈਂਦੇ ਉਹ ਗੱਲ ਵੱਕਰੀ ਆ ਪਰ ਇਹ ਪੁਲਿਸ ਕਹਿ ਰਹੀ ਅਸੀਂ ਰਾਤ ਚੁੱਕ ਕੇ ਲਿਆਂਦਾ ਇਦਾਂ ਕੀਤਾ ਉਦਾਂ ਕੀਤਾ ਇਹ ਸਭ ਝੂਠ ਆ ਚਲੋ ਉਹਨਾਂ ਦੀ ਡਿਊਟੀ ਆ ਆਪਾਂ ਇਹ ਮੰਨਦੇ ਉਹਨਾਂ ਦੀ ਡਿਊਟੀ ਆ ਉਹਨਾਂ ਨੂੰ ਆਪਣਾ ਕੰਮ ਕਰਨਾ ਪਰ ਚੰਗੀ ਤਰ੍ਹਾਂ ਇਨਕੁਆਰੀ ਤੇ ਕਰਨ ਸਾਡੀ ਇਹੀ ਮੰਗਿਆ ਕਿ ਚੰਗੀ ਤਰ੍ਹਾਂ ਇਨਕੁਆਰੀ ਕਰਨ ਸਾਡਾ ਬੱਚਾ 22 ਸਾਲ ਹਲੇ ਉਹਦੀ ਏਜ ਐ ਉਹ ਇੰਨੇ ਜੋਗਾ ਹੈ ਹੀ ਨਹੀਂ ਸਭ ਤੋਂ ਛੋਟਾ ਹੈ ਉਹ ਘਰ ਤੋਂ ਬਸ ਅਸੀਂ ਇਹੋ ਮੰਗ ਕਰਦੇ ਹਾਂ ਉਹਨੂੰ ਇਨਸਾਫ ਦਿੱਤਾ ਜਾਵੇ ਸਾਨੂੰ ਨਹੀਂ ਪਤਾ ਲਾ ਪ੍ਰੀਤ ਦਾ ਕੀ ਰੋਲ ਐ ਸਾਨੂੰ ਨਹੀਂ ਪਤਾ ਬੂਟੇ ਦਾ ਕੀ ਰੋਲ ਐ ਪਰ ਸਾਡੇ ਮੁੰਡੇ ਨੂੰ ਕੋਈ ਇਨਸਾਫ ਦਿੱਤਾ ਜਾਵੇ ਪ੍ਰਸ਼ਾਸਨ ਕੋਲ ਕਿਹਾ ਗਿਆ ਕਿ ਉਹਨਾਂ ਕੋਲ ਗੈਂਗਸਟਰ ਨਾਲ ਲਿੰਕ ਵਗੈਰਾ ਨਹੀਂ ਜੀ ਕੋਈ ਲਿੰਕ ਨਹੀਂ ਹੈਗਾ ਸਾਡੇ ਘਰਾਂ ਤੋਂ ਜਾਜੀ ਨਹੀਂ ਹੁੰਦਾ ਕਿ ਕੋਈ ਤੁਸੀਂ ਇਨਕੁਆਰੀ ਕਰ ਸਕਦੇ ਹੋ ਬਾਕੀ ਆਪਾਂ ਇਹ ਬਾਰ-ਬਾਰ ਕਹਿੰਨੇ ਵੀ ਪੁਲਿਸ ਦੀ ਡਿਊਟੀ ਆ ਪਰ ਇਹੋ ਰਿਕਵੈਸਟ ਸਾਨੂੰ ਦੱਸਣ ਤੇ ਸਹੀ ਸਾਨੂੰ ਮਲਾਉਣ ਤੇ ਸਹੀ ਤਿੰਨ ਦਿਨਾਂ ਤੋਂ ਅਸੀਂ ਆਪਣੇ ਬੱਚੇ ਦਾ ਮੂੰਹ ਨਹੀਂ ਵੇਖਿਆ ਸਾਨੂੰ ਪਤਾ ਨਹੀਂ ਉਹ ਕਿੱਥੇ ਹੈ ਕਿੱਥੇ ਨਹੀਂ ਸਭ ਤੋਂ ਛੋਟਾ ਘਰ ਫੈਮਿਲੀ ਦਾ ਰੋ ਰੋ ਕੇ ਬੁਰਾ ਹਾਲ ਕਿਹਨੂੰ ਕੋਈ ਪਤਾ ਨਹੀਂ ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹਾਡੇ ਕੋ ਐਡੇ ਵੱਡੇ ਕੰਮ ਹੈ ਨਹੀਂ ਨਾ ਆਪਾਂ ਕਰ ਹੀ ਸਕਦੇ ਹਾਡੀ ਉਹਨਾਂ ਅੱਗੇ ਬਸ ਰਿਕਵੈਸਟ ਹੀ ਆ ਕਿ ਹਾਡੇ ਮੁੰਡੇ ਨੂੰ ਇਨਸਾਫ ਦੇਣ ਔਰ ਸਾਡੇ ਨਾਲ ਇੱਕ ਵਾਰੀ ਮਲਾਉਣ ਤੇ ਸਹੀ ਉਹਨੂੰ ਜਾਣ ਪਛਾਣ ਤੇ ਹੱਡੀ ਉਹਦੇ ਨਾਲ ਕਰਾਉਣ ਬਾਕੀ ਉਹ ਦੰਦਾ ਨਹੀਂ ਸੀ ਉਹਨੂੰ ਇੱਕ ਫੰਕਸ਼ਨ ਚ ਦੁਪਹਿਰ ਟਾਈਮ ਦੇ 2:30 ਵਜੇ ਲੈ ਕੇ ਗਏ ਆ ਉਹ ਵੀ ਸਿਵਲ ਕੱਪੜਿਆਂ ਚ ਆਏ ਹੋਏ ਸੀ ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਪਾਈ ਹੋਈ ਸੀ ਸਿਵਲ ਕੱਪੜਿਆਂ ਚ ਆਏ ਆ ਬਾਕੀ ਉਹ ਉਹਨਾਂ ਦੀ ਡਿਊਟੀ ਸੀ ਚਲੋ ਉਹ ਲੈ ਗਏ ਸਾਰਾ ਇੱਕ ਵਾਰੀ ਫੈਮਿਲੀ ਨਾਲ ਮਲੋਂਦੇ ਤੇ ਸਹੀ ਉਹਨੂੰ ਨਜਾਇਜ਼ ਹੀ ਲੈ ਗਏ ਪਤਾ ਨਹੀਂ ਹੁਣ ਕਿਸ ਚੀਜ਼ 'ਚ ਲੱਗੇ ਆ ਕੋਈ ਕਹਿੰਦਾ ਕੁਛ ਆਪਾਂ ਵੀ YouTube 'ਤੇ ਵੀਡੀਓ ਵੇਖੀ ਆ ਸਾਰਾ ਕੁਝਾਨੂੰ ਵੀ ਪਤਾ ਲੱਗਣ ਡਿਆ ਸਾਡੀ ਬਸ ਉਹਨਾਂ ਨੂੰ ਰਿਕੁਐਸਟ ਹੀ ਆ ਇੱਕ ਵਾਰੀ ਮੁੰਡੇ ਨਾਲ ਮਲਾਉਣ ਉਹਨਾਂ ਨੂੰ ਇਨਸਾਫ ਦੇਣ ਉਹ ਇੰਨੇ ਜੋਗਾ ਹੈ ਹੀ ਨਹੀਂ ਉਹ ਇੱਕ ਕਾਰਖਾਨੇ 'ਚ ਕੰਮ ਕਰਨ ਵਾਲਾ ਮੁੰਡਾ ਹੈ ਕਰਨਦੀਪ ਵੀ ਨਾਲ ਆ ਜੀ ਇਹਨਾਂ ਦੇ ਸਾਰੇ ਕੰਮ 'ਚ ਉਹਨਾਂ ਦੇ ਪਰਿਵਾਰ ਕਹਿੰਦਾ ਵੀ ਉਹ ਵਿਆਹ ਗਿਆ ਸੀ ਵਿਆਹ ਦੇ ਵਿੱਚੋਂ ਕੋਸ ਨਹੀਂ ਜਾਇ ਚੁੱਕੇ ਲੈ ਚਲੋ ਯਾਰ ਆਪਾਂ ਪਰਿਵਾਰ ਦੀ ਗੱਲ ਥੋੜਾ ਮੰਨੀ ਆ ਆਪਾਂ ਗੱਲ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਏਡੇ ਮਾਰੂ ਹਰ ਕਿੱਥੋਂ ਆ ਗਏ ਨੀ ਆਈ ਸੀ ਕਿ ਜਿੱਦਨੇ ਆ ਮੈਂ ਸੁਣਿਆ ਨਹੀਂ ਜੀ ਉਸ ਦਿਨ ਕਰਨਦੀਪ ਤੇ ਲਵਪਰੀਤਾ ਐ ਸੀ ਸਭ ਦਾ ਤਮਾਖਾ ਹੋਇਆ ਸੀ ਤੁਹਾਡੀ ਫਰੈਂਸੀ ਕਿਉਂ ਦੱਸਿਆ ਕਿ ਉਹ ਤਮਾਕਾ ਗੇਸ ਮੰਨਦਾ ਯਾਰ ਉਹ ਚੱਲ ਰਿਹਾ ਹੂ ਕਿਉਂਕਿ ਜਿਹੜੀ ਗੱਲ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕੀਤੀ ਇਹਨੂੰ ਉਹਦੇ ਨਾਲ ਕੋਰਿਲੇਟ ਕਰਕੇ ਆਪਾਂ ਫਾਈਨਲਾਈਜ਼ ਕਰਾਂਗੇ ਸਰ ਥੈਂਕ ਯੂ ਯਾਰ ਸਾਡੇ ਕੋਲ ਤਾਂ ਸਟ੍ਰਾਈਕਰ ਲੀਵਰ ਅਜੇ ਤੱਕ ਮਿਲਿਆ ਨਹੀਂ ਮੈਨੂੰ ਤਾਂ ਤੁਹਾਡੇ ਤੋਂ ਹੀ ਪਤਾ ਲੱਗਦਾ ਰਿਹਾ ਅਜੇ ਤੱਕ ਮੈਨੂੰ ਅਸੀਂ ਸੈਨਵੈਸਟਿਗੇਸ਼ਨ ਕਰ ਰਹੇ ਆ ਵੀਆਰ ਦੀ ਅਥਾਰਟੀ ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ ਆਪਾਂ ਪਤਾ ਨਹੀਂ ਕਿਉਂ ਇਦਾਂ ਇਨੂੰ ਗੱਲ ਨੂੰ ਮਤਲਬ ਚਲੋ ਆਪਾਂ ਇਸ ਗੱਲ ਜਿਆਦਾ ਨਹੀਂ ਬੰਦੇ ਨਹੀਂ ਮਿਲਿਆ ਨਹੀਂ ਮਿਲਿਆ ਯਾਰ ਦੇਖੋ ਅਸੀਂ ਇਹਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਹਾਂ ਤੁਹਾਡੇ ਸਾਹਮਣੇ ਬੰਦੇ ਵੀ ਫੜ ਲਏ ਐ ਔਰ ਉਹਨਾਂ ਦੀ ਪੁੱਛਗਿੱਛ ਤੇ ਵੀ ਜਿਹੜੀ ਗੱਲ ਆਈ ਉਹਨੂੰ ਆਪਾਂ ਫੋਰੈਂਸਿਕ ਰਿਪੋਰਟ ਦੇ ਨਾਲ ਕੰਪੇਅਰ ਕਰਕੇ ਫਾਈਨਲ ਰਿਪੋਰਟ ਕੋਰਟ 'ਚ ਪੇਸ਼ ਕਰਾਂ 187 ਬੜੀ ਜਾਣੀ ਬੜੀ ਬਡੀ ਕੋਈ ਮੈਂ ਕਹਿੰਦੀ ਨੇ ਬਹੁਤ ਜਿਹੜੇ ਟਾਰਗੇਟ ਤੇ ਜਾਂਦੇ ਨੈਚਰਲੀ ਇਹਨੇ ਜਿਆਦਾ ਨੁਕਸਾਨ ਇਹਨਾਂ ਨੇ ਕਰਨਾ ਸੀ ਤਾਂ ਉਸ ਲੈਵਲ ਦੀ ਕਿਉਂ ਨਾ ਦੀ ਪਲਾਨਿੰਗ ਵੀ ਜੇ ਕੋਈ ਸ਼ੇਅਰ ਕਰ ਸਕੋ ਪਰ ਤੁਸੀਂ ਇੱਕ ਗੱਲ ਕਿਉਂ ਨਹੀਂ ਸੋਚਦੇ ਵੀ ਪੁਲਿਸ ਕਿੰਨੀ ਮੁਸਤੈਦ ਹੈ ਵੀ ਪਹਿਲਾਂ ਹੀ ਫੜ ਲਈ ਆਪਾਂ ਜੀ ਆਈ ਹੈ ਹਮ ਦੈਟ ਇਜ਼ ਅ ਗੁੱਡ ਅਚੀਵਮੈਂਟ ਗੁੱਡ ਆਪਰੇਸ਼ਨਲ ਅਚੀਵਮੈਂਟ ਆਫ ਦੀ ਪੁਲਿਸ ਜੀ ਥੈਂਕ ਯੂ